Rehabilitation centre की फोटो कितना अलाउड नहीं
Good morning sir.
Good morning.
Sector sir.
Yes.
Good Morning.
Good morning, ma'am.
तो सर, ये हमारी किचन लैब है सर। तो सर, ये 15 बच्चों को हमने 2 महीने पहले ट्रेनिंग देनी स्टार्ट की।
सीख लिया बनाना फ्रेंच फ्राइज?
हाँ
Cheese chilli, honey chilli potato और ऐसी और भी काफी आइटम देखा है।
Sir, he is our professional trainer Abhishek. He is from Food Craft Council of India, जो hoshiarpur के इंस्टीट्यूट से हैं।
हाँ हाँ हाँ,
तो इन्होंने ही सर ये बच्चों को 45 दिन की पूरी ट्रेनिंग दी है।
Very good,
So certificate course with title.
बहुत बढ़िया।
सर, ये 1 मंथ का कोर्स चाइनीज़, कॉन्टिनेंटल, इटालियन और जो फूड है बेसिक बेसिक सारा क्लियर कर दिया। मतलब अभी इतने कैपेबल है।
अपना जो है स्टॉल खोल
जी सर।
उसमें कोई स्पेशलाइजेशन भी दे दो, जैसे कोई बर्गर की खोलता है, पाव भाजी की खोलता है।
हाँ सर, ऐसे हैं सर, बीच में कुछ एक है, कोई चाइनीज़ स्पेशल है, कोई इंडियन है।
हाँ हाँ, कैसा लग रहा है ਕੋਰਸ ਕਰਕੇ ਫਿਰ?
बढ़िया।
ਕਿਵੇਂ, ਮਤਲਬ ਪਹਿਲਾਂ ਤੁਹਾਨੂੰ ਲੱਗਦਾ ਸੀਗਾ ਕਿ ਆਪਾਂ ਕੀ ਕਰੀਏ, ਹੈ ਹੁਣ ਤੁਹਾਨੂੰ ਕੀ ਲੱਗਦਾ ਹੈਗਾ?
अच्छा लगता हाँ जी।
ਇੰਟਰਸਟ ਹੈਗਾ ਕੁਕਿੰਗ? ਕੀ ਕਰੋਗੇ ਫਿਰ?
अच्छा लग रहा सर।
ਜੌਬ ਮਿਲਦੇ ਨਹੀਂ, ਕੁੱਕ ਤੋਂ ਮਿਲਦੇ ਹੀ ਨਹੀਂ ਹੈਗੇ। ਹਾਂਜੀ।
We are planning ਕਿ ਜਦੋਂ ਹੁਣ ਇਹਨਾਂ ਦਾ ਸਰ ਕੋਰਸ ਹੋ ਗਿਆ, ਹੁਣ ਇਹਨਾਂ ਦੀ ਆਇਡੈਂਟੀਫਿਕੇਸ਼ਨ ਆਪਾਂ ਕਰਨੀ ਹੈ।
Ring fitting वगैरह वो यहाँ चल रहा है, वो ये भी चल रहा है।
यस यस, मैंने वही बताया।
तो बड़े पर इन्होंने क्योंकि वो अपनी अप्रोच वो रखी ना कि इन्हीं से पूछने कि क्या
हाँ हाँ, नहीं अच्छा है, जो सीखना चाहें वो कोर्स करें। सीखने वाला कहाँ है?
सर, ये सीखने वाले आगे आ जाइए।
अच्छा अच्छा, दो तीन तीन दो बंदे।
प्लीज चले जाते हैं ना, आगे चले जाते
सर, टोटल हमने 10 तैयार किए थे सर, बट 5 प्रेजेंट है, कुछ चले जाते हैं।
Very good.
तो सर, ये प्रोफेशनल मानव मानव।
एक बार थोड़ा सा।
ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਦੇ ਸਹਿਯੋਗ ਦੇ ਨਾਲ ਦੋ ਪ੍ਰੋਗਰਾਮ ਵਿੱਚ ਫੂਡ ਕਰਾਫਟ ਅਤੇ ਸਲੂਨ ਸਿਖਲਾਈ ਪ੍ਰੋਗਰਾਮ ਚੱਲ ਰਹੇ ਸੀ। ਆਯੋਜਨ ਦੇ ਵਿੱਚ ਸਾਡੇ ਕੋਲ ਆਏ ਹੋਏ ਮਹਿਮਾਨਾਂ ਦਾ ਸਵਾਗਤ ਅਸੀਂ ਬਹੁਤ ਬਹੁਤ ਕਰਦੇ ਹਾਂ, ਜਿਨ੍ਹਾਂ ਵਿੱਚ ਮਾਨਯੋਗ ਸ਼੍ਰੀ ਡਿਪਟੀ ਕਮਿਸ਼ਨਰ ਸ਼੍ਰੀਮਤੀ ਕੋਮਲ ਮਿੱਤਲ ਜੀ ਆਈਏਐਸ, ਉਹਨਾਂ ਦੇ ਆਉਣ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਇਸ ਦੇ ਨਾਲ ਹੀ ਅਸੀਂ ਸਾਰੇ
ਫੂਡ ਕਰਾਫਟ ਇੰਸਟੀਚਿਊਟ ਦੇ ਆਏ ਨੁਮਾਇੰਦੇ ਮਿਸਟਰ ਮਾਨਵ, ਜਿਨ੍ਹਾਂ ਨੇ ਸੈਲੂਨ ਕੋਰਸ ਲਗਾਇਆ, ਤੇ ਸਾਰੇ ਇੱਥੇ ਸੈਲੂਨ ਵਾਲੇ ਕੋਰਸ ਦੇ ਤੇ 15 ਇਨਮੇਟਸ ਫੂਡ ਟ੍ਰੇਨਿੰਗ ਵਾਲੇ, ਜਿਨ੍ਹਾਂ ਨੇ ਕੁਜ਼ੀਨ, ਮਲਟੀ ਕੁਜ਼ੀਨ ਦੀ ਟ੍ਰੇਨਿੰਗ ਕੀਤੀ ਹੈ, ਉਹਨਾਂ ਨੂੰ ਅਸੀਂ ਕੁਛ ਨਹੀਂ, ਤੁਹਾਨੂੰ ਇੱਕ ਅਸੀਂ ਕਹਿ ਸਕਦੇ ਹਾਂ ਦੂਜਾ ਮੌਕਾ ਹੈ ਆਪਣੀ ਦੁਬਾਰਾ ਲਾਈਫ ਸ਼ੁਰੂ ਕਰਨ ਦਾ, ਇੱਕ ਸੈਕਿੰਡ ਚਾਂਸ ਹੈ, ਕਿਉਂਕਿ
ਕੁਮਾਰ ਜੀ।
ਕਰ ਸਕਦੇ ਸ਼ੋ?
ਵਰਿੰਦਰ ਕੁਮਾਰ ਜੀ। ਦਵਿੰਦਰਪਾਲ ਜੀ। ਗੁਰਨਾਮ ਸਿੰਘ ਜੀ। ਸਚਿਨ ਨੰਦਾ ਜੀ। ਸਤਨਾਮ। ਰਵਿੰਦਰ। ਪ੍ਰਗਟ ਸਿੰਘ ਜੀ।
ਕਿੱਥੇ ਛੱਡ ਕਰਨਾ?
ਸਾਹਿਲ ਕੁਮਾਰ।
ਠੀਕ ਹੈ ਸਰ। तो स्किल अपग्रेड हो गया now.
ਹਾਂਜੀ, ਅੱਜ ਡਰੱਗ ਰੀਹੈਬਿਲਿਟੇਸ਼ਨ ਸੈਂਟਰ ਹੁਸ਼ਿਆਰਪੁਰ ਦੇ ਵਿੱਚ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਨਾਲ ਮਿਲ ਕੇ ਇੱਕ ਕੋਰਸ ਜੋ ਅਸੀਂ ਅੱਜ ਤੋਂ ਲਗਭਗ 2 ਮਹੀਨੇ ਪਹਿਲਾਂ ਸ਼ੁਰੂ ਕੀਤਾ ਸੀ, ਦੋ ਕੋਰਸ ਇਨਫੈਕਟ, ਇੱਕ ਮਲਟੀ ਕੁਜ਼ੀਨ ਕੁਕਿੰਗ ਦਾ ਕੋਰਸ ਤੇ ਇੱਕ ਮੇਲ ਹੇਅਰ ਸੈਲੂਨ ਦਾ ਕੋਰਸ, ਉਹਨਾਂ ਦਾ ਅਸੀਂ ਸਰਟੀਫਿਕੇਸ਼ਨ ਡਿਸਟ੍ਰੀਬਿਊਸ਼ਨ ਕੀਤਾ ਹੈ। ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਲਗਭਗ ਇੱਥੇ ਦੇ 25 ਇਨਮੇਟਸ ਜੋ ਕਿ ਇੱਥੇ ਲਗਾਤਾਰ ਰਹਿ ਰਹੇ ਸੀ ਤੇ ਉਹਨਾਂ ਨੇ 45 ਦਿਨਾਂ ਦੀ ਇਨ ਕੋਰਸਸ ਦੀ ਟ੍ਰੇਨਿੰਗ ਕੀਤੀ ਹੈ। ਹੁਣ ਅੱਜ ਦੇ ਦਿਨ 'ਚ ਉਹ ਇੱਕ ਤਾਂ ਸਭ ਤੋਂ ਵੱਡੀ ਗੱਲ ਰੀਹੈਬਿਲਿਟੇਟ ਹੋ ਗਏ ਨੇ, ਉਹਨਾਂ ਨੇ ਨਸ਼ਾ ਬਿਲਕੁਲ ਛੱਡ ਦਿੱਤਾ ਹੈ।
ਤੇ ਇਸ ਦੇ ਨਾਲ ਹੀ ਨਾਲ ਉਹਨਾਂ ਦੀ ਸਕਿੱਲ ਅਪਗ੍ਰੇਡੇਸ਼ਨ ਵੀ ਹੋ ਗਈ ਹੈ। ਸਕਿੱਲ ਅਪਗ੍ਰੇਡੇਸ਼ਨ ਵੀ ਇਸ ਤਰ੍ਹਾਂ ਦੀ, ਜੋ ਕੋਰਸ ਉਹਨਾਂ ਨੇ ਆਪ ਚੂਜ਼ ਕੀਤਾ ਕਿ ਅਸੀਂ ਇਹ ਕੰਮ ਕਰਨਾ ਚਾਹੁੰਦੇ ਜਦੋਂ ਅਸੀਂ ਬਾਹਰ ਜਾਂਦੇ, ਉਹ ਇਹ ਕੰਮ ਸਿੱਖ ਚੁੱਕੇ ਹੈ। ਹੁਣ ਸਾਨੂੰ ਬੜੀ ਖੁਸ਼ੀ ਹੈ ਕਿ ਆਪਣੇ ਪੈਰਾਂ 'ਤੇ ਖੜ੍ਹੇ ਹੋ ਕੇ, ਬਾਹਰ ਜਾ ਕੇ, ਨਸ਼ਾ ਛੱਡ ਕੇ ਇਹ ਬੰਦੇ ਇੱਕ ਕੰਮ ਕਰਕੇ ਆਪਣਾ ਅਤੇ ਆਪਣੇ ਪਰਿਵਾਰ ਦਾ ਪੇਟ ਵੀ ਭਰ ਸਕਦੇ ਹੈ ਅਤੇ ਇੱਕ ਸਮਾਜ ਨੂੰ ਇੱਕ ਬਹੁਤ ਅੱਛਾ ਮੈਸੇਜ ਦੇ ਸਕਦੇ ਹੈ ਕਿ ਕਿਸ ਤਰ੍ਹਾਂ ਨਸ਼ੇ ਦੀ ਆਦਤ ਨੂੰ ਛੱਡ ਕੇ ਬੰਦਾ ਰੀਹੈਬਿਲਿਟੇਟ ਹੋ ਕੇ ਆਪਣੀ ਆਮ ਤਰ੍ਹਾਂ ਦੀ ਜ਼ਿੰਦਗੀ ਬਤੀਤ ਕਰ ਸਕਦਾ ਹੈ। ਮੈਂ ਇਸ ਸਾਰੇ ਹੀ ਕੋਰਸ ਦੇ ਲਈ ਅਤੇ ਸਾਰੇ ਪ੍ਰੋਗਰਾਮ ਦੇ ਲਈ ਸਭ ਤੋਂ ਪਹਿਲਾਂ ਸਾਡੇ ਡਰੱਗ ਰੀਹੈਬਿਲਿਟੇਸ਼ਨ ਹੁਸ਼ਿਆਰਪੁਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਥੇ ਦੀ ਸਮੁੱਚੀ ਟੀਮ ਨੇ ਇੱਕ ਬਹੁਤ ਹੀ ਅੱਛੇ ਐਟਮੋਸਫੇਅਰ ਦੇ ਵਿੱਚ, ਪੰਜਾਬ ਸਰਕਾਰ ਨੇ ਜੋ ਇੱਥੇ ਇਤਨਾ ਅੱਛਾ ਇਨਫਰਾਸਟਰਕਚਰ ਬਣਾ ਕੇ ਦਿੱਤਾ ਹੈ, ਬਹੁਤ ਅੱਛੀ ਕਾਉਂਸਲਿੰਗ ਅਤੇ ਇਨਮੇਟਸ ਨੂੰ ਰੀਹੈਬਿਲਿਟੇਟ ਕੀਤਾ ਹੈ। ਨਾਲ ਦੀ ਨਾਲ ਹੀ ਫੂਡ ਕਰਾਫਟ ਇੰਸਟੀਟਿਊਟ ਹੁਸ਼ਿਆਰਪੁਰ, ਜਿਨ੍ਹਾਂ ਨੇ ਇਹ ਕੋਰਸ ਪ੍ਰੋਵਾਈਡ ਕੀਤਾ ਹੈ, ਅਤੇ ਸਾਡੇ ਸੈਲੂਨ ਟ੍ਰੇਨਿੰਗ ਦੇ ਲਈ ਪਾਰਟਨਰ ਮਿਸਟਰ ਮਾਨਵ, ਜਿਨ੍ਹਾਂ ਨੇ ਟ੍ਰੇਨਿੰਗ ਦਿੱਤੀ, ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ। ਇਹ ਇੱਕਦਮ ਫ੍ਰੀ ਕੋਰਸ ਹੈ, ਕਿਸੇ ਵੀ ਤਰ੍ਹਾਂ ਦਾ ਪੈਸਾ ਨਹੀਂ ਲਿਆ ਜਾਂਦਾ। ਇੱਕ ਬਹੁਤ ਅੱਛਾ ਵਾਤਾਵਰਨ, ਬਹੁਤ ਅੱਛਾ ਐਟਮੋਸਫੇਅਰ ਇੱਥੇ ਆ ਕੇ ਕਿਸੇ ਵੀ ਡਰੱਗ ਐਡਿਕਟ ਨੂੰ ਮਿਲਦਾ ਹੈ ਅਤੇ ਨਾਲ ਹੀ ਨਾਲ ਉਸਦੀ ਨਸ਼ੇ ਦੀ ਆਦਤ ਵੀ ਪੂਰੀ ਛੁੱਟ ਜਾਂਦੀ ਹੈ ਅਤੇ ਇੱਕ ਉਹ ਆਪਣੀ ਸਕਿੱਲ ਅਪਗ੍ਰੇਡੇਸ਼ਨ ਵੀ ਕਰ ਲੈਂਦਾ ਹੈ। ਮੈਂ ਸਮੁੱਚੇ ਹੁਸ਼ਿਆਰਪੁਰ ਵਾਸੀਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਸਰਕਾਰ ਵੱਲੋਂ ਬਹੁਤ ਅੱਛੀ ਫੈਸਿਲਿਟੀ ਤੁਹਾਡੇ ਲਈ ਅਰੇਂਜ ਕੀਤੀ ਗਈ ਹੈ। ਅਸੀਂ ਚਾਹੁੰਦੇ ਵੱਧ ਤੋਂ ਵੱਧ ਬੰਦੇ ਜੋ ਇਹ ਨਸ਼ੇ ਦੀ ਆਦਤ ਤੋਂ ਬਾਹਰ ਨਿਕਲਣਾ ਚਾਹੁੰਦੇ, ਉਹ ਇਸ ਫੈਸਿਲਿਟੀ ਦਾ ਜ਼ਰੂਰ ਇਸਤੇਮਾਲ ਕਰਨ।
ਸਰ, ਇਸ ਤੋਂ ਇਲਾਵਾ ਜਿੱਦਾਂ ਹੁਣ ਦੋ ਕੋਰਸ ਕਰਿਆ ਗਏ, ਜਿੱਦਾਂ ਨੈਕਸਟ ਕੋਈ ਆਉਂਦਾ, ਇਸ ਤੋਂ ਇਲਾਵਾ ਵੀ ਕੋਈ ਕੋਰਸ?
ਅਸੀਂ ਬਿਲਕੁਲ, ਸਾਡੀ ਕੋਸ਼ਿਸ਼ ਇਹੀ ਹੈ ਕਿ ਡਿਮਾਂਡ ਦੇ ਅਨੁਸਾਰ ਜੋ ਵੀ ਇੱਥੇ ਇਨਮੇਟਸ ਆਉਂਦੇ ਨੇ, ਇਹ ਦੋਨੋਂ ਕੋਰਸਸ ਵੀ ਮੈਂ ਇਹ ਦੱਸਣਾ ਚਾਹਾਂਗੀ ਸਾਰਿਆਂ ਨੂੰ, ਇਨਮੇਟਸ ਨੇ ਆਪ ਹੀ ਚੂਜ਼ ਕੀਤੇ ਸੀ ਕਿ ਅਸੀਂ ਕੁਕਿੰਗ ਦਾ ਕੋਰਸ ਕਰਨਾ ਚਾਹੁੰਦੇ ਜਾਂ ਮੇਲ ਸੈਲੂਨ ਦਾ ਕੋਰਸ ਕਰਨਾ ਚਾਹੁੰਦੇ। ਇਸ ਤੋਂ ਇਲਾਵਾ ਆਲਰੇਡੀ ਇੱਥੇ ਇਲੈਕਟ੍ਰੀਸ਼ੀਅਨ ਐਂਡ ਪਲੰਬਿੰਗ ਫਿਟਿੰਗ ਦੇ ਕੋਰਸਸ ਚੱਲ ਰਹੇ ਤੇ ਜੇਕਰ ਸਾਡੇ ਕੋਲ ਹੋਰ ਵੀ ਕੋਰਸਸ ਦੀ ਡਿਮਾਂਡ ਆਉਂਦੀ ਹੈ ਤਾਂ ਰੈੱਡ ਕਰਾਸ ਦੀ ਮਦਦ ਦੇ ਨਾਲ ਅਸੀਂ ਇਹ ਕੋਰਸਸ ਜ਼ਰੂਰ ਕਰਾਂਗੇ।
ਜੀ ਸਰ, ਅੱਜ
ਅੱਜ ਅਸੀਂ ਇੱਥੇ ਮੈਡਮ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਜੀ ਦੇ ਨਾਲ ਜਿਹੜਾ ਹੁਸ਼ਿਆਰਪੁਰ ਦਾ ਡਰੱਗ ਰੀਹੈਬਿਲਿਟੇਸ਼ਨ ਸੈਂਟਰ ਹੈਗਾ, ਉੱਥੇ ਆਏ ਹੈਗੇ ਤੇ ਮੈਂ ਸਮਝਦਾ ਅੱਜ ਬਹੁਤ ਇੱਕ ਚੰਗਾ ਦਿਨ ਹੈਗਾ, ਜਿੱਥੇ 25 ਇਸ ਤਰੀਕੇ ਦੇ ਬੱਚੇ ਜਿਹੜੇ ਨਸ਼ੇ ਦੇ ਜਾਲ 'ਚ ਫਸੇ ਹੋਏ ਸੀਗੇ, ਉਹਨਾਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਦੀ ਮਦਦ ਨਾਲ ਜਿਹੜਾ ਹੈਗਾ ਬਾਹਰ ਕੱਢਿਆ ਗਿਆ। ਉਹ ਆਪਣੀ ਡੀ ਐਡਿਕਸ਼ਨ ਜਿਹੜਾ ਹੈਗਾ ਉਹ ਪ੍ਰੋਸੈਸ ਪੂਰਾ ਕਰਕੇ, ਰੀਹੈਬਿਲਿਟੇਸ਼ਨ ਪ੍ਰੋਸੈਸ ਪੂਰਾ ਕਰਕੇ ਹੁਣ ਉਹ ਕੋਈ ਡਰੱਗਸ ਨਹੀਂ ਲੈਂਦੇ ਹੈਗੇ। ਉਹਨਾਂ ਦੀ ਡੋਜ਼ ਜ਼ੀਰੋ ਹੋ ਗਈ ਹੈਗੀਆਂ ਤੇ ਉਸ ਤੋਂ ਬਾਅਦ ਉਹਨਾਂ ਨੂੰ ਪ੍ਰਸ਼ਾਸਨ ਦੀ ਮਦਦ ਨਾਲ, ਰੈੱਡ ਕਰਾਸ ਦੀ ਮਦਦ ਨਾਲ ਜਿਹੜਾ ਹੈਗਾ ਉਹ ਸਕਿੱਲ ਅਪਗ੍ਰੇਡੇਸ਼ਨ ਪ੍ਰੋਗਰਾਮ 'ਚ ਸ਼ਾਮਿਲ ਕੀਤਾ ਗਿਆ ਤੇ 25 ਬੰਦੇ ਅੱਜ ਸਕਿੱਲ, ਨਵੀਆਂ ਸਕਿੱਲ, ਨਵਾਂ ਹੁਨਰ ਸਿੱਖ ਕੇ ਜਿਹੜੇ ਹੈਗੇ ਬਾਹਰ ਇੱਕ ਸਮਾਜ 'ਚ ਸਕਿੱਲਡ ਬੰਦੇ ਵਾਂਗੂ ਵਾਪਸ ਜਾ ਰਹੇ ਹੈਗੇ ਤੇ ਬੜਾ ਚੰਗਾ ਦਿਨ ਹੈਗਾ। ਇੱਕ ਤੇ ਪੰਜਾਬ ਸਰਕਾਰ ਦੀ ਜਿਹੜੀ ਸਾਡੀ ਲੜਾਈ ਹੈਗੀ ਨਸ਼ੇ ਦੇ ਖਿਲਾਫ, ਉਹਦੇ 'ਚ ਇੱਕ ਚੰਗੀ ਸਾਨੂੰ ਸਫਲਤਾ ਹੈਗੀ ਹੁਸ਼ਿਆਰਪੁਰ ਪ੍ਰਸ਼ਾਸਨ ਦੀ ਟੀਮ ਨੂੰ ਕਿ ਜਿਹਦੇ ਵਿੱਚ ਬਾਕੀ ਲੋਕਾਂ ਨੂੰ ਬੜਾ ਮੋਟੀਵੇਸ਼ਨ ਮਿਲੇਗਾ ਕਿ ਪਹਿਲੀ ਚੀਜ਼ ਕਿ ਨਸ਼ਾ ਛੱਡਿਆ ਜਾ ਸਕਦਾ, ਨਸ਼ਾ ਛੱਡਣ ਤੋਂ ਬਾਅਦ ਇੱਕ ਆਮ ਚੰਗੇ ਸ਼ਹਿਰੀ ਵਾਂਗੂ, ਚੰਗੇ ਨਾਗਰਿਕ ਵਾਂਗੂ, ਚੰਗੇ ਵਸਨੀਕ ਪੰਜਾਬੀ ਵਾਂਗੂ ਜਿਹੜਾ ਹੈਗਾ ਉਹ ਆਪਣਾ ਜੀਵਨ ਜੀ ਸਕਦਾ ਤੇ ਐਟ the same time ਉਹਦੇ ਜੀਵਨ 'ਚ ਇੱਕ ਹੋਪ ਹੈਗੀ, ਉਹ ਪੈਸਾ ਕਮਾਉਣ ਵਾਸਤੇ ਆਪਣਾ ਹੁਨਰ ਦੇ ਰਾਹੀਂ ਜਿਹੜਾ ਹੈਗਾ ਉਹ ਕੰਮ ਕਰ ਸਕਦਾ ਤੇ ਇੱਕ ਚੰਗੇ ਰੈਸਪੈਕਟੇਬਲ ਸਿਟੀਜ਼ਨ ਵਾਂਗੂ ਰਹਿ ਸਕਦਾ। ਤੇ ਆਹ ਜਿਹੜਾ ਹੈਗਾ ਜਿਹੜਾ ਕਦਮ ਹੈਗਾ ਪ੍ਰਸ਼ਾਸਨ ਦਾ, ਆਹ ਅੱਗੇ ਬਹੁਤ ਬੜ੍ਹੇਗਾ ਤੇ ਜਿਹੜਾ ਟਾਰਗੇਟ ਮੈਡਮ ਦੱਸ ਰਹੇ ਹੈਗੇ, ਜਿਹੜਾ ਜਿਸ ਤਰੀਕੇ ਨਾਲ ਆਪਣਾ ਇੱਥੇ ਐਡਿਕਟਸ ਆ ਰਹੇ ਹੈਗੇ, ਉਹਦੇ ਹਿਸਾਬ ਨਾਲ ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਪੂਰੇ ਸਾਲ 'ਚ ਕਾਫੀ ਜ਼ਿਆਦਾ ਬੜੀ ਤਾਦਾਦ 'ਚ ਜਿਹੜੇ ਐਡਿਕਟਸ ਹੈਗੇ, ਜਿਹੜੇ ਉਹਨਾਂ ਨੂੰ ਰੀਹੈਬਿਲਿਟੇਟ ਕਰਕੇ, ਸਕਿੱਲ ਕਰਕੇ ਸਮਾਜ 'ਚ ਭੇਜਿਆ ਜਾਏਗਾ, ਜਿਹਦੇ ਰਾਹੀਂ ਆਪਾਂ ਇੱਕ ਮੁਕੰਮਲ ਜਿਹੜੀ ਹੈਗੀ ਕਾਰਵਾਈ ਡਰੱਗਸ ਦੇ ਖਿਲਾਫ ਇੱਕ 360 ਡਿਗਰੀ ਸੋਲੂਸ਼ਨ ਦੇ ਤਰੀਕੇ ਨਾਲ ਆਪਾਂ ਕਰ ਪਾਵਾਂਗੇ। Thank you.